ਕਿਸਾਨ ਮੰਡੀ 'ਚ ਰੁਲ ਰਿਹਾ, ਠੀਕ ਹੈ। ਕਿਸੇ ਵੀ ਸਰਕਾਰ ਨੇ ਅੱਜ ਤੱਕ ਕਿਸਾਨ ਦੀ ਜਿਣਸ ਦਾ ਮੁੱਲ ਪਾਉਣ ਦੀ, ਸਹੀ ਉਹਦਾ ਬਣਦਾ ਹੱਕ ਉਹਨੂੰ ਅਦਾ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਸਾਰੇ ਦੇਸ਼ ਦਾ ਨਹੀਂ, ਦੁਨੀਆ ਦਾ ਢਿੱਡ ਭਰਨ ਵਾਲਾ ਖੁਦ ਜਿਹੜਾ ਉਹ ਮੈਂ ਕਹਿੰਦਾ ਕਿ ਫਕੀਰਾਂ ਦੇ ਹਾਰ ਰਹਿੰਦਾ। ਉਹਦੀਆਂ ਜਿਹੜੀਆਂ ਲੋੜਾਂ ਪੰਜ ਪੰਜ ਉਹਦੇ ਪਰਿਵਾਰ ਦੇ ਘਰ ਦੇ ਪੂਰੇ ਨਹੀਂ ਹੁੰਦੇ। ਖੇਤੀ ਨਾਲ ਹੀ ਸਾਡਾ ਖੇਤੀ ਪ੍ਰਧਾਨ ਦੇਸ਼ ਹੈ ਤੇ ਖੇਤੀ ਨਾਲ ਹੀ ਸਭ ਕੁਝ ਜੁੜਿਆ ਹੋਇਆ। ਮੰਡੀਆਂ ਦੇ ਵਿੱਚ ਦੇਖੋ ਝੋਨੇ ਦੇ ਅੰਬਾਰ ਲੱਗੇ ਪਏ ਆ, ਦੀਵਾਲੀ ਉੱਪਰ ਆ ਗਈ। ਨਵੀਂ ਸਰਕਾਰ ਨੇ ਵੀ ਦਾਅਵੇ ਕੀਤੇ ਆਉਣ ਤੋਂ ਪਹਿਲਾਂ ਕਿ ਤੁਹਾਡਾ ਝੋਨਾ ਮੰਡੀ 'ਚ ਤੜਕੇ ਆਊਗਾ, ਸ਼ਾਮ ਨੂੰ ਤੁਸੀਂ ਆਪਦਾ ਵੇਚ ਕੇ ਜਦੋਂ ਨੂੰ ਟਰਾਲੀ ਘਰੇ ਜਾਣੀ, ਮਾਨ ਸਾਹਿਬ ਕਹਿੰਦੇ ਸੀਗੇ ਕਿ ਤੁਹਾਡੇ ਖਾਤੇ ਦੇ ਵਿੱਚ ਪੇਮੈਂਟ ਉਦੋਂ ਘਰੇ ਪਹੁੰਚ ਜਾਇਆ ਕਰੂਗੀ, ਠੀਕ ਹੈ। ਇਹ ਗੱਲਾਂ ਜਿਹੜੀਆਂ ਸੀ ਕੁਦਰਤੀ ਆਫਤਾਂ ਕਰਕੇ ਵੀ ਕੀਤੀਆਂ ਗਈਆਂ। ਪਰ ਤੁਸੀਂ ਦੇਖੋ ਅੱਜ ਜਿਹੜਾ ਹੈਗਾ ਦੁਖੀ ਹੋ ਕੇ ਕਿਸਾਨ ਪਹਿਲਾਂ ਛੇ ਮਹੀਨੇ ਉਹਨੂੰ ਸਾਂਭਦਾ। ਮੈਂ ਉਹਨਾਂ ਲੋਕਾਂ ਨੂੰ ਖਾਸ ਕਰ ਗੱਲ ਕਰਨੀ ਚਾਹੂੰਗਾ ਤਾਰਾ ਜੀ, ਜਦੋਂ ਕਿਤੇ ਧਰਨਾ ਪ੍ਰਦਰਸ਼ਨ ਹੁੰਦਾ, ਦਿੱਲੀ ਦੇਖੋ, ਦਿੱਲੀ ਤੇਰਾਂ ਮਹੀਨੇ ਅੰਦੋਲਨ ਚੱਲਿਆ ਤਾਂ ਉਹਦੇ ਵਿੱਚ ਜਿਹੜਾ ਸੀਗਾ ਲੋਕਾਂ ਨੇ ਸਾਥ ਦਿੱਤਾ ਨਾ। ਹੁਣ ਜੇ ਕੁਛ ਉਹ ਕਹਿੰਦੇ ਕਣਕ ਦੇ ਵਿੱਚ ਕਾਂਗੇਰੀ, ਗੁਰੂ ਸਾਹਿਬ ਨੇ ਕਿਹਾ ਸੀ ਕਿ ਇਹ ਹੋਇਆ ਕਰੂਗੀ। ਜੇ ਕਿਸਾਨ ਆਗੂਆਂ ਦੇ ਵਿੱਚ ਕੁਛ ਮਾੜੇ ਲੋਕ ਉਹ ਵਿੱਚ ਪੈਦਾ ਹੋ ਕੇ ਬੈਠ ਗਏ ਉਸ ਅੰਦੋਲਨ ਦੇ ਵਿੱਚ, ਜਿਹੜੇ ਐਂਡ ਤੇ ਗਿਆ ਮੋਰਚਾ ਵੇਚ ਕੇ ਆ ਗਏ, ਤਾਂ ਕੁਛ ਲੋਕ ਡੱਲੇਵਾਲ ਸਾਹਿਬ ਵਰਗੇ ਉਹ ਵੀ ਹੈਗੇ ਆ ਨਾ ਜਿਹੜੇ ਹੁਣ ਮੰਡੀਆਂ ਦੇ ਵਿੱਚ ਤੁਰੇ ਫਿਰਦੇ, ਠੀਕ ਹੈ। ਸੜਕਾਂ ਤੇ ਮੰਡੀਆਂ ਭਰ ਕੇ ਸੜਕਾਂ ਤੇ ਝੋਨਾ ਆਉਣ ਵਾਲਾ ਹੋਇਆ ਪਿਆ, ਇਹਦੇ ਨਾਲ ਹੀ ਸਭ ਕੁਝ ਜੁੜਿਆ ਪਿਆ। ਹੁਣ ਤੁਸੀਂ ਦੇਖੋ ਮਜ਼ਦੂਰ ਵਰਗ, ਅੱਗੇ ਪਹਿਲਾਂ ਕੀ ਕਹਿੰਦੇ ਹੁੰਦੇ ਸੀ ਲੋਕ, ਆਮ ਹੀ ਆਪਣੀਆਂ ਜਿਹੜੀਆਂ ਗੱਲਾਂ ਬਾਤਾਂ ਇੰਟਰਵਿਊ ਹੋਣਗੀਆਂ ਜਾਂ ਧਰਨੇ ਹੋਣੇ, ਤਾਂ ਉਹਨਾਂ ਤੇ ਆਮ ਲੋਕ ਇਹ ਲਿਖਦੇ ਹੁੰਦੇ ਸੀ, ਧਰਨੇ ਲਾ ਕੇ ਆਮ ਲੋਕਾਂ ਨੂੰ ਤੰਗ ਕਿਉਂ ਕਰਦੇ ਹੋ ਤੁਸੀਂ, ਇਕੱਲੇ ਇਕੱਲੇ ਕਿਸਾਨ ਨੂੰ ਪ੍ਰੋਬਲਮ ਹੈ, ਵਪਾਰੀ ਕਿਉਂ ਨਹੀਂ ਧਰਨਾ ਲਾਉਂਦਾ, ਮਜ਼ਦੂਰ ਕਿਉਂ ਨਹੀਂ ਧਰਨਾ ਲਾਉਂਦਾ? ਇਸ ਵਾਰੀ ਤੁਸੀਂ ਦੇਖੋ ਪੂਰੇ ਪੰਜਾਬ ਦੇ ਵਿੱਚ ਆੜ੍ਹਤੀਆਂ ਨੇ ਵੀ ਧਰਨਾ ਲਾਇਆ, ਸ਼ੈਲਰ ਮਾਲਕਾਂ ਨੇ ਵੀ ਧਰਨਾ ਲਾਇਆ ਜਾਂ ਹੜਤਾਲਾਂ ਕੀਤੀਆਂ, ਤੇ ਮਜ਼ਦੂਰ ਵੀ ਬਕਾਇਦਾ ਜਿਹੜਾ ਉਹ ਮਜ਼ਦੂਰ ਵਰਗ ਜਿਹੜਾ ਮੰਡੀਕਰਨ ਨਾਲ ਜੁੜਿਆ ਹੋਇਆ ਉਹ ਵੀ ਹੜਤਾਲਾਂ ਤੇ ਗਿਆ ਹੈ, ਗਿਆ ਨਾ। ਮੈਂ ਕਹਿੰਦਾ ਕਿ ਪਹਿਲੀ ਸਭ ਤੋਂ ਟੈਕਨੀਕਲ ਗੱਲ ਸਮਝਣ ਦੀ ਇਹ ਲੋੜ ਹੈ ਕਿ ਮੰਡੀਕਰਨ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੋ ਰਹੀਆਂ ਤਾਰਾ ਜੀ। ਰੌਣਕਾਂ ਜਿਹੜੀਆਂ ਨਾ ਉਹ ਸਾਡੇ ਦੇਸ਼ ਦੇ ਵਿੱਚ ਫਸਲ ਨਾਲ ਹੀ ਹੈ, ਫਸਲ ਤੇ ਸਭ ਕੁਝ ਸਾਰਾ ਦਾਰੋਮਦਾਰ ਫਸਲ ਤੇ ਖੜਾ ਤਾਰਾ ਜੀ। ਜੇ ਖੇਤ ਦੇ ਵਿੱਚ ਹੋਊਗਾ ਤਾਂ ਘਰ ਦੇ ਵਿੱਚ ਹੋਊਗਾ, ਤੇ ਜੇ ਜੇ ਖੇਤ ਦੇ ਵਿੱਚ ਹੋ ਕੇ ਬਾਜ਼ਾਰ 'ਚ ਆਊਗਾ, ਵਿਕੂਗਾ, ਉੱਥੇ ਕਾਰੋਬਾਰੀ ਦਾ ਵੀ ਫਾਇਦਾ ਹੋਣਾ, ਉੱਥੇ ਮਜ਼ਦੂਰ ਦਾ ਵੀ ਫਾਇਦਾ ਹੋਣਾ, ਉੱਥੇ ਕਿਸਾਨ ਦਾ ਤਾਂ ਹੋਣਾ ਹੀ ਹੋਣਾ, ਪਰ ਕਿਸਾਨ ਨੂੰ ਤਾਂ ਲਾਹੇਵੰਦ ਮੁੱਲ ਹੀ ਨਹੀਂ ਮਿਲ ਰਹੇ। ਜਿਹੜੀਆਂ ਗੱਲਾਂ ਪਿੱਛੇ ਕਿਸਾਨ ਜਥੇਬੰਦੀਆਂ ਐਵੇਂ ਥੋੜ੍ਹੋ ਕਿਤੇ ਇੰਨੇ ਥੋੜ੍ਹੋ ਵਿਹਲੇ ਲੋਕ ਹੈ ਕਿ ਆਪਣਾ ਘਰ-ਬਾਰ ਛੱਡ ਕੇ ਉਹ ਅਸਲ ਲੋਕਾਂ ਦੀ ਲੜਾਈ ਲੜ ਰਹੇ। ਜਿਹੜੇ ਲੋਕ ਇਹ ਗੱਲਾਂ ਕਰਦੇ ਆ ਨਾ ਅੱਜ, ਜਿਹੜੇ ਸੋਚਦੇ ਅੱਜ ਉਹਨਾਂ ਦੇ ਮੂੰਹ ਤੋਂ ਮੱਖੀ ਨਹੀਂ ਉੱਡਦੀ। ਤੁਸੀਂ ਬਾਜ਼ਾਰ ਜਾ ਕੇ ਦੇਖੋ, ਬਾਜ਼ਾਰ ਜਾ ਕੇ ਹਰੇਕ ਬੰਦਾ ਆਪਦੇ ਮੂੰਹੋਂ ਇਹ ਗੱਲ, ਦੁਕਾਨਦਾਰ ਕਹਿੰਦਾ ਚਾਹੇ ਛੋਟਾ ਚਾਹੇ ਵੱਡਾ, ਉਹ ਇਹ ਗੱਲ ਕਹਿੰਦਾ ਹੈ ਕਿ ਦੀਵਾਲੀ ਫਿੱਕੀ ਲੱਗਦੀ ਹੈ, ਦੀਵਾਲੀ ਫਿੱਕੀ ਲੱਗ ਦੀਵਾਲੀ ਫਿੱਕੀ ਲੱਗਣੀ ਹੈ। ਅੱਜ ਤੱਕ ਜਿਨ੍ਹਾਂ ਨੂੰ ਤਾਰਾ ਜੀ ਪਿੱਛੇ ਦੋ ਦੋ ਤਿੰਨ ਤਿੰਨ ਹਫ਼ਤੇ ਮੰਡੀ 'ਚ ਬੈਠਿਆਂ ਹੋ ਗਏ, ਕਿੱਥੇ ਤਾਂ ਉਹਨਾਂ ਨੇ ਜਾਂਦਿਆਂ ਸਾਰ ਝੋਨਾ ਵਿਕਦਾ, ਫਸਲ ਵਿਕਦੀ ਤੇ ਵੇਚ ਕੇ ਵੇਚ ਕੇ ਤੇ ਅੱਜ ਨੂੰ ਆਪਣਾ ਬਾਜ਼ਾਰਾਂ ਦੇ ਵਿੱਚ ਵੜਨਾ ਸੀ ਜਾ ਕੇ ਕਿ ਲੀੜਾ ਖਰੀਦੋ, ਕੱਪੜਾ ਖਰੀਦੋ, ਉੱਥੇ ਜਾਣਾ, ਭੈਣ ਕੋਲੇ ਜਾਣਾ, ਕੁੜੀ ਕੋਲੇ ਜਾਣਾ, ਉਹਦੇ ਕੋਲੇ ਜਾਣਾ, ਇਹ ਚੀਜ਼ਾਂ ਸ਼ੁਰੂ ਹੋ ਜਾਂਦੀਆਂ ਸੀਗੀਆਂ। ਹੁਣ ਮੰਡੀਆਂ ਭਰ ਗਈਆਂ, ਆੜ੍ਹਤੀਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਕਿ ਬਈ ਜੇ ਤੁਹਾਨੂੰ ਲੱਗਦਾ ਨਾ ਕਿ ਤੁਹਾਡੀ ਝੋਨੇ ਦੀ ਫਸਲ ਜਿਹੜੀ ਉਹ ਖੇਤ ਦੇ ਵਿੱਚ ਝੜ ਸਕਦੀ ਹੈ, ਕਿਰ ਸਕਦੀ ਹੈ, ਤਾਂ ਜ਼ਿਮੀਂਦਾਰ ਨੂੰ ਕਹਿੰਦੇ, ਕਿਸਾਨ ਨੂੰ ਆੜ੍ਹਤੀਆਂ ਨੇ ਇਹ ਕਹਿਣਾ ਸ਼ੁਰੂ ਕਰਤਾ ਵੀ ਝੋਨਾ ਵੱਢ ਕੇ ਘਰੇ ਢੇਰੀ ਲਾ ਲਓ। ਘਰੇ ਕਿੰਨਾ ਚਿਰ ਢੇਰੀ ਲਾਊਗਾ ਉਹ? ਉਹਦੇ ਪੱਲੇ ਕੀ ਰਹੂਗਾ? ਜਿਵੇਂ ਹੁਣ ਹਰੇਕ ਮੰਡੀ ਦੇ ਵਿੱਚ ਜਿਹੜਾ ਨਾ ਜਿਹੜੇ ਚੰਗੇ ਕਿਸਾਨ ਆਗੂ ਹੈ, ਡੱਲੇਵਾਲ ਸਾਹਿਬ ਨੂੰ ਹਰੇਕ ਮੰਡੀ ਦੇ ਵਿੱਚੋਂ ਜਿਹੜਾ ਹਰੇਕ ਸ਼ਹਿਰ ਦੇ ਵਿੱਚੋਂ ਫੋਨ ਆ ਰਹੇ ਆ, ਕਹਿੰਦੇ ਕਿ ਤੁਸੀਂ ਆਓ ਜੀ, ਸਾਡੀ ਮੰਡੀ 'ਚ ਵੀ ਆਓ, ਸਾਡੀ ਮੰਡੀ 'ਚ ਵੀ ਆਓ। ਅੱਜ ਉਹਨਾਂ ਨੇ ਮੁਕਤਸਰ ਸਾਈਡ ਇੱਕ ਮੰਡੀ ਦਾ ਦਿਖਾਇਆ, ਨਾਲ ਜਿਹੜਾ ਸੀਗਾ ਇੱਕ ਏਜੰਸੀ, ਖਰੀਦ ਏਜੰਸੀ ਦੇ ਬੰਦੇ ਨੂੰ ਨਾਲ ਲੈ ਕੇ ਮੋਇਸਚਰ ਚੈੱਕ ਕੀਤਾ ਝੋਨੇ ਦਾ, ਗਿਆਰਾਂ ਪੁਆਇੰਟ ਛੇ ਆਇਆ ਜੀ। ਜਦੋਂ ਕਿ ਮਾਨ ਸਾਹਿਬ ਨੇ ਕਿਹਾ ਸੀ ਕਿ ਜਿਹੜਾ ਸਤਾਰਾਂ ਮੋਇਸਚਰ 'ਚ ਆ ਗਿਆ, ਸਤਾਰਾਂ ਤੋਂ ਥੱਲੇ ਆ ਗਿਆ, ਸਤਾਰਾਂ ਤੱਕ, ਸਤਾਰਾਂ ਤੋਂ ਉੱਪਰ ਨਾ ਹੋਵੇ, ਉਹ ਚੱਕਿਆ ਜਾਊਗਾ। ਸਵੇਰ ਨੂੰ ਆਓ ਤੁਸੀਂ, ਸਤਾਰਾਂ ਮੋਇਸਚਰ ਚੈੱਕ ਕਰਾਓ ਤੇ ਤੁਹਾਡਾ ਝੋਨਾ ਨਾਲ ਦੀ ਨਾਲ ਉਹ ਲਿਫਟਿੰਗ ਵੀ ਹੋਊ ਤੇ ਲੋਡ ਲੋਡਿੰਗ ਹੋਊ, ਲਿਫਟਿੰਗ ਸਾਰਾ ਕੁਝ ਹੋਊਗਾ ਤੁਹਾਡਾ, ਠੀਕ ਹੈ। ਕਿਉਂ ਨਹੀਂ ਹੋ ਰਿਹਾ? ਹੁਣ ਜਿਹੜੇ ਬੰਦੇ ਦਾ ਸਤਾਰਾਂ ਤੋਂ ਘੱਟ ਕੇ ਗਿਆਰਾਂ, ਸਾਢੇ ਗਿਆਰਾਂ ਤੇ ਆ ਗਿਆ, ਉਹਦਾ ਤਾਂ ਪੰਜ ਕਿਲੋ, ਚਾਰ ਕਿਲੋ, ਪੰਜ ਕਿਲੋ ਕੁਆਂਟਲ ਦਾ ਉੱਡ ਗਿਆ ਨਾ, ਉਹਦਾ ਘਾਟਾ ਕੌਣ ਪੂਰਾ ਕਰੂਗਾ? ਦੂਜੇ ਪਾਸੇ ਕਹਿੰਦੇ ਵੀ ਸ਼ੈਲਰ ਵਾਲਿਆਂ ਨੇ ਵੀ ਇਹ ਪਤਾ ਨਹੀਂ ਕੀ ਇੱਕ ਹੋਰ ਸਿਸਟਮ ਹੈ, ਸੁਣ ਰਿਹਾ ਸੀ ਅੱਜ, ਕਹਿੰਦੇ ਪਤਾ ਨਹੀਂ ਸੌ, ਇੱਕ ਸੌ ਦਸ ਰੁਪਏ ਪਤਾ ਨਹੀਂ ਕੁਆਂਟਲ ਦਾ ਕਿ ਕਿਹੜੀ ਚੀਜ਼ ਦਾ ਕਰਤਾ, ਦੋ ਸੌ ਰੁਪਏ ਕੁਆਂਟਲ ਦੀ, ਲਗਭਗ ਦੋ ਸੌ ਢਾਈ ਸੌ ਕੁਆਂਟਲ ਦੀ ਕਟੌਤੀ। ਬਹੁਤ ਲੋਕ ਇਹ ਕਹਿ ਰਹੇ ਆ ਕਿ ਕਟੌਤੀ ਕਰਾਓ ਜੀ, ਅਸੀਂ ਚੱਕਦੇ ਹਾਂ। ਹੁਣ ਚੋਰ ਕੁੱਤੀ ਰਲੇ ਆ ਸਾਰੇ, ਚਾਹੇ ਤਾਂ ਮੰਡੀਕਰਨ ਬੋਰਡ ਹੋ ਗਿਆ, ਚਾਹੇ ਸਰਕਾਰਾਂ ਹੋ ਗਈਆਂ, ਚਾਹੇ ਸ਼ੈਲਰ ਹੋ ਗਏ, ਚਾਹੇ ਆੜ੍ਹਤੀਏ ਹੋ ਗਏ, ਇਹਨਾਂ ਸਾਰਿਆਂ ਦੀ ਮਿਲੀ ਭੁਗਤ ਨਜ਼ਰ ਆਉਂਦੀ ਹੈ ਇਸ ਚੀਜ਼ ਦੇ ਵਿੱਚ। ਆੜ੍ਹਤੀਆ ਜਿਹੜਾ ਉਹ ਕਿਉਂ ਨਹੀਂ, ਕਿਉਂ ਹੜਤਾਲ ਖਤਮ ਕੀਤੀ? ਇਕੱਲੀ ਖਰੀਦ ਤੱਕ ਮਤਲਬ ਥੋੜ੍ਹਾ ਸੀ। ਆੜ੍ਹਤੀਆਂ ਨੇ ਹੜਤਾਲ ਇਹ ਕਹਿ ਕੇ ਖਤਮ ਕਰਤੀ ਕਿ ਖਰੀਦ ਸ਼ੁਰੂ ਕਰਾਓ ਜੀ। ਖਰੀਦ ਸ਼ੁਰੂ ਹੋ ਗਈ, ਖਰੀਦ ਹੋ ਗਈ, ਭਰਿਆ ਗਿਆ, ਹੁਣ ਉਹਦੀ ਲਿਫਟਿੰਗ ਕੌਣ ਕਰੂਗਾ? ਉਹਨੂੰ ਚੱਕੋਗੇ, ਫੇਰ ਖਾਲੀ ਹੋਊ ਨਾ ਮੰਡੀ, ਜਿਹੜਾ ਪਿੱਛੇ ਖੇਤਾਂ 'ਚ ਖੜਾ ਫੇਰ ਆਊਗਾ ਨਾ ਉਹ। ਜਦੋਂ ਖੇਤਾਂ ਦੇ ਵਿੱਚ ਖੜਾ ਝੜ ਗਿਆ ਜਾਂ ਉਹਦੀ ਜਿਹੜੀ ਉਹ ਨਮੀ ਆ, ਉਹ ਮੋਇਸਚਰ ਜਿਹੜਾ ਹੈਗਾ ਘਟ ਕੇ ਸਤਾਰਾਂ ਤੋਂ ਸੋਲਾਂ, ਪੰਦਰਾਂ, ਚੌਦਾਂ, ਤੇਰਾਂ, ਬਾਰਾਂ, ਗਿਆਰਾਂ, ਦਸ ਆ ਗਿਆ, ਤਾਂ ਜਿਹੜੀ ਉਹਦੀ ਬਚਤ ਆ ਉਹ ਤਾਂ ਕਿਸਾਨ ਦੀ ਉੱਡ ਗਈ ਨਾ। ਜਦੋਂ ਕਿਸਾਨ ਦੀ ਬਚਤ ਉੱਡ ਗਈ ਤਾਂ ਇਹ ਸਮਝ ਲਓ ਤੁਸੀਂ ਕਿ ਮਜ਼ਦੂਰ ਵੀ ਪਰੇਸ਼ਾਨ ਹੋ ਰਿਹਾ। ਮੈਂ ਕਹਿੰਦਾ ਕਿ ਬਿਹਾਰ ਤੱਕ ਦੇ ਇਹੋ ਜਿਹੇ ਲੋਕ, ਆਪਣੇ ਇੱਕ ਨਿੱਜੀ ਚੈਨਲ ਤੋਂ ਮੈਂ ਦੇਖਿਆ ਸੀਗਾ, ਬਿਹਾਰ ਦਾ ਇੱਕ ਇਹੋ ਜਿਹਾ ਬੰਦਾ ਆਪਣੀ ਜੈਤੋ ਮੰਡੀ 'ਚ ਆਇਆ ਬੈਠਾ, ਜਿਹੜੇ ਬੰਦੇ ਨੇ ਗ੍ਰੈਜੂਏਸ਼ਨ, ਐਮ ਏ ਤੇ ਐਲ ਐਲ ਬੀ ਵਕਾਲਤ ਦੀ ਡਿਗਰੀ ਕੀਤੀ ਹੋਈ ਹੈ ਤੇ ਮਜ਼ਦੂਰੀ ਕਰਨ ਵਾਸਤੇ ਪੰਜਾਬ ਆਇਆ, ਠੀਕ ਹੈ। ਉਹ ਵੀ ਵਿਹਲੇ ਬੈਠੇ ਆ, ਪੰਜਾਬ ਦਾ ਮਜ਼ਦੂਰ ਵਿਹਲਾ ਬੈਠਾ। ਇੱਥੋਂ ਤੱਕ ਮਜ਼ਦੂਰ ਦੀ ਵਿਚਾਰੇ ਦੀ ਚੀਕ ਵੱਜੀ ਪਈ ਹੈ, ਕਹਿੰਦੇ ਕਿ ਸਾਨੂੰ ਜਿਹੜਾ ਮੰਡੀਆਂ ਦੇ ਵਿੱਚ ਚਾਹ ਵਾਲੀਆਂ ਦੁਕਾਨਾਂ ਬਣੀਆਂ ਨਾ, ਕੋਈ ਜਰਦੇ ਬੀੜੀ ਵਾਲੇ ਵੀ ਹੁੰਦੇ ਆ, ਉਹ ਕਹਿੰਦੇ ਸਾਨੂੰ ਤੰਬਾਕੂ ਪੰਜ ਸੱਤ ਦਸ ਰੁਪਈਆਂ ਦਾ ਜਾਂ ਚਾਹ ਦਾ ਦਸ ਦਸ ਰੁਪਈਆਂ ਦਾ ਕੱਪ ਉਧਾਰ ਦੇਣ ਨੂੰ ਤਿਆਰ ਨਹੀਂ ਦੁਕਾਨਦਾਰ। ਉਹ ਕਹਿੰਦਾ ਵੀ ਤੁਹਾਡਾ ਕੰਮ ਤਾਂ ਚੱਲ ਨਹੀਂ ਰਿਹਾ, ਪੈਸੇ ਕਿੱਥੋਂ ਦਿਓਗੇ? ਮਤਲਬ ਕਿ ਮਜ਼ਦੂਰ ਜਿਹੜਾ ਨੂੰ ਅਹਿਸਾਸ ਹੋਣਾ ਸ਼ੁਰੂ ਹੋ ਗਿਆ ਨਾ ਕਿ ਜੇ ਜ਼ਿਮੀਂਦਾਰ ਦੀ ਫਸਲ, ਕਿਸਾਨ ਦੀ ਫਸਲ ਨਹੀਂ ਚੱਕੀ ਜਾ ਰਹੀ ਨਾ, ਕਿਸਾਨ ਰੁਲ ਰਿਹਾ, ਤਾਂ ਮੇਰਾ ਰੁਲਣਾ ਤੈਅ ਹੋ ਗਿਆ। ਨਾ ਤਾਂ ਕਿਸਾਨ ਦੇ ਘਰੇ ਦੀਵਾਲੀ ਹੈ, ਨਾ ਮਜ਼ਦੂਰ ਦੇ ਘਰੇ ਦੀਵਾਲੀ ਹੈ। ਜੇ ਉਹਨਾਂ ਦੋਨਾਂ ਦੇ ਘਰੇ ਹੈ ਨਹੀਂ, ਕਾਰੋਬਾਰੀਆਂ ਦੇ ਘਰੇ ਹੋ ਸਕਦਾ ਕਿਸੇ ਮਿਲੀ ਭੁਗਤ ਵਾਲੇ ਤਰੀਕੇ ਨਾਲ ਦੀਵਾਲੀ ਬਣ ਜੇ, ਜਿਵੇਂ ਘਾਟੇ ਵਾਧੇ ਨਾਲ ਕਰਕੇ ਚੱਕਣ ਨੂੰ ਕਿਹਾ ਜਾ ਰਿਹਾ ਹੈ, ਠੀਕ ਹੈ, ਕਿ ਦੋ ਸੌ ਰੁਪਈਆ ਕੁਆਂਟਲ ਕਟਾਓ ਜੀ, ਇੱਕ ਸੌ ਦਸ ਰੁਪਈਆ ਕੁਆਂਟਲ ਕਰ ਦਿਓ ਜੀ, ਉਹ ਦਿਓ ਜੀ, ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਹੋ ਰਹੀਆਂ। ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਲੋਕ ਜ- ਰੱਬ ਦੀ ਕਚਹਿਰੀ ਦੇ ਵਿੱਚ ਜਵਾਬ ਕੀ ਦੇਣਗੇ ਜਾ ਕੇ? ਮਜ਼ਦੂਰ ਨੂੰ ਅਹਿਸਾਸ ਹੋ ਗਿਆ, ਕਿਸਾਨ ਨੂੰ ਪਹਿਲਾਂ ਤੋਂ ਅਹਿਸਾਸ ਹੈ ਕਿ ਮੰਡੀਕਰਨ ਜਿਹੜਾ ਹੈ ਨਾ ਖਤਮ ਕਰਨ ਦਾ ਉਹ ਉਹ ਇੱਕ ਸਿਸਟਮ ਬਣਾਇਆ ਜਾ ਰਿਹਾ ਕਿ ਸਿੱਧੀ ਜਿਹੜੀ ਫਸਲ ਹੈ ਉਹ ਕਾਰਪੋਰੇਟ ਘਰਾਣੇ ਦੇ ਹੁਣ ਆਪਣੇ ਅ, ਲਗਭਗ ਹਰੇਕ ਥਾਂ ਤੇ ਸੈਲੋ ਬਣਨੇ ਸ਼ੁਰੂ ਹੋ ਗਏ, ਠੀਕ ਹੈ। ਇਹ ਕੋਸ਼ਿਸ਼ ਇਹੀ ਹੈ ਕਿ ਸਿੱਧੀਆਂ ਟਰਾਲੀਆਂ ਭਰ ਕੇ ਸੈਲੋ ਦੇ ਵਿੱਚ ਜਾਣ, ਉਹ ਸਟਾਕ ਹੋਵੇ। ਪਰ ਮੈਂ ਦੱਸ ਦਿਆਂ ਇੱਕ ਗੱਲ ਆਮ ਲੋਕਾਂ ਨੂੰ ਕਿ ਜਿਹੜੇ ਦਿਨ ਇਹ ਚੀਜ਼ ਹੋ ਗਈ ਨਾ, ਜਿੱਦਣ ਮੰਡੀ ਬੋਰਡ ਖਤਮ ਹੋ ਗਿਆ, ਮੰਡੀਕਰਨ ਖਤਮ ਹੋ ਗਿਆ, ਜਿੱਥੇ ਸਾਡੀ ਫਸਲ ਕੁਛ ਚਾਹੇ ਕਣਕ ਝੋਨਾ ਹੀ ਵਿਕਦਾ ਐਮਐਸਪੀ ਤੇ, ਬ- ਬਹੁਤੀਆਂ ਨਹੀਂ ਵਿਕਦੀਆਂ। ਡੀਂਗਾਂ ਬੜੀਆਂ ਮਾਰੀਆਂ ਸੀ ਮਾਨ ਸਾਹਿਬ ਹੋਰਾਂ ਨੇ ਵੀ ਵੀ ਬਾਈ ਦੀਆਂ ਬਾਈ ਫਸਲਾਂ ਤੇ ਐਮਐਸਪੀ, ਠੀਕ ਹੈ, ਜੋ ਮਰਜ਼ੀ ਬੀਜੋ ਸਾਰੀਆਂ ਤੇ ਐਮਐਸਪੀ, ਪਰ ਐਮਐਸਪੀ ਵਾਲੀਆਂ ਵੀ ਰੇਟ ਘਟਾ ਕੇ ਚੁੱਕੀਆਂ ਜਾ ਰਹੀਆਂ। ਮੈਂ ਕਹਿੰਦਾ ਜੇ ਮੰਡੀਕਰਨ ਖਤਮ ਹੋ ਗਿਆ ਨਾ ਤਾਰਾ ਜੀ, ਤੇ ਉਦੋਂ ਬਾਅਦ ਦੇ ਵਿੱਚ ਇਹ ਫਸਲਾਂ ਸਿੱਧੀਆਂ ਜਮ੍ਹਾਂ ਹੋਇਆ ਕਰਨੀਆਂ ਕਾਰਪੋਰੇਟਾਂ ਕੋਲੇ। ਕਾਰਪੋਰੇਟਾਂ ਕੋਲੇ ਇੰਨਾ ਕੁ ਭੰਡਾਰ ਉਹਨਾਂ ਕੋਲ ਜਮ੍ਹਾਂ ਕਰਨ ਦੀ ਕਪੈਸਿਟੀ ਹੈਗੀ ਹੈ ਕਿ ਉਹ ਕਈ ਸਾਲਾਂ ਦਾ ਜਮ੍ਹਾਂ ਕਰ ਸਕਦੇ। ਕਰੋਨਾ ਕਾਲ ਦੇ ਵਿੱਚ ਕਾਰਪੋਰੇਟਾਂ ਨੇ ਖਾਸ ਕਰਕੇ ਨੋਟ ਕਰ ਲਿਆ ਕਿ ਦੁਨੀਆ ਦੀ ਹਰੇਕ ਸ਼ੈ ਤੋਂ ਬਿਨਾਂ ਸਰ ਗਿਆ। ਕੱਪੜਾ ਤੁਸੀਂ ਚੰਗਾ ਨਹੀਂ ਪਾਇਆ ਸਰ ਗਿਆ, ਵਿਆਹ ਨਹੀਂ ਕੀਤਾ ਸਰ ਗਿਆ, ਗੱਡੀ ਨਹੀਂ ਲਈ ਸਰ ਗਿਆ, ਮੋਟਰਸਾਈਕਲ ਨਹੀਂ ਲਿਆ ਸਰ ਗਿਆ, ਪਰ ਢਿੱਡ ਭਰੇ ਬਿਨਾਂ ਨਹੀਂ ਸਰਿਆ। ਤੁਸੀਂ ਜ਼ਿੰਦਗੀ ਦਾ ਕੁਝ ਵੀ ਨਹੀਂ ਕੀਤਾ ਸਰ ਗਿਆ, ਚੱਲ ਗਿਆ, ਬੇਸ਼ੱਕ ਸਾਲ ਭਰ ਲੋਕਡਾਊਨ ਚੱਲੀ ਗਿਆ, ਪਰ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਵੀ ਦਿਨ ਜਿਹੜਾ ਉਹ ਅਨਾਜ ਤੋਂ ਬਿਨਾਂ, ਢਿੱਡ ਭਰੇ ਬਿਨਾਂ ਨਹੀਂ ਚੱਲਿਆ। ਇਸ ਕਰਕੇ ਕਾਰਪੋਰੇਟ ਜਿਹੜਾ ਉਹ ਖੇਤੀ ਸੈਕਟਰ ਤੇ, ਖੇਤੀ ਸੈਕਟਰ ਹੈ ਕਿਹੜਾ? ਆਪਣੇ ਪੂਰੇ ਦੇਸ਼ ਦੇ ਵਿੱਚ ਚੰਗਾ ਜਿਹੜਾ ਅ, ਅ, ਉਤਪਾਦਨ ਹੈ ਨਾ, ਉਹ ਪੰਜਾਬ ਤੇ ਹਰਿਆਣੇ ਕੋਲ ਹੈ, ਤੇ ਇਨ ਇੱਥੇ ਹੀ ਉਹ ਕਾਬਜ ਹੋਣਾ ਚਾਹੁੰਦੇ। ਦੇਸ਼ ਦੇ ਜਿਹੜਾ ਐਗਰੀ ਐਗਰੀਕਲਚਰ ਸੈਕਟਰ ਹੈ ਨਾ, ਉਹਦੇ ਤੇ ਕਾਰਪੋਰੇਟ ਕਾਬਜ ਹੋਣਾ ਚਾਹੁੰਦਾ ਹੈ। ਜਿੱਦਣ ਕਾਰਪੋਰੇਟ ਕਾਬਜ ਹੋ ਗਿਆ ਨਾ ਤਾਰਾ ਜੀ, ਹਾਲੇ ਤਾਂ ਦੀਵਾਲੀ ਦੇ ਵਿੱਚ ਮਾੜੇ ਮੋਟੇ ਫੁੱਲ ਬੂਟੇ ਲੋਕਾਂ ਨੇ ਲਮਕਾਏ ਪਏ ਆ, ਹੋ ਸਕਦਾ ਕੱਲ ਨੂੰ ਪਰਸੋਂ ਲੋਕ ਖਰੀਦ ਵੀ ਲੈਣ ਥੋੜੇ ਬਹੁਤੇ, ਪਰ ਜੇ ਕਿਤੇ ਕਾਰਪੋਰੇਟ ਇਹਨਾਂ ਚੀਜ਼ਾਂ ਤੇ ਕਾਬਜ ਹੋ ਗਿਆ ਨਾ, ਇੱਕ ਗੱਲ ਮੈਂ ਸਾਫ਼ ਕਰ ਦਿਆਂ, ਮੈਂ ਕੈਨੇਡਾ ਦੇਖਿਆ ਸੀਗਾ ਮਾਲਾਂ ਦੇ ਵਿੱਚ ਜਿਹੜੀ ਨਰਮੇ ਦੀ ਸਿੱਕਰੀ ਹੁੰਦੀ ਹੈ ਨਾ, ਆਪਣੇ ਦੋ ਸਿੱਕਰੀਆਂ ਜਾਂ ਤਿੰਨ ਸਿੱਕਰੀਆਂ ਫੁੱਟ ਖਿੜੇ ਹੋਏ, ਤੇ ਉਹਨਾਂ ਤੇ ਜਿਹੜਾ ਸ਼ੀਸ਼ੇ ਦੇ ਵਿੱਚ ਲਾ ਕੇ, ਕਿਉਂਕਿ ਉੱਥੇ ਅ, ਹੁੰਦਾ ਹੈ ਬੇਸ਼ੱਕ ਪਰ ਬਹੁਤ ਘੱਟ ਗਿਣਤੀ 'ਚ, ਆਪਣਾ ਆਪਣਾ ਸੀਗਾ ਨਰਮੇ ਕਪਾਹ ਦਾ ਏਰੀਆ ਪੰਜਾਬ ਦਾ, ਹਰਿਆਣੇ ਦਾ, ਰਾਜਸਥਾਨ ਦਾ, ਉੱਥੇ ਨਰਮੇ ਦੇ ਫੁੱਟ ਜਿਹੜੇ ਆ ਨਾ, ਉਹਨਾਂ ਦੇ ਉੱਤੇ ਰੇਟ ਲਾਇਆ ਹੋਇਆ ਸੀ ਤਾਰਾ ਜੀ, ਸ਼ੋਰੂਮਾਂ ਦੇ ਵਿੱਚ ਰੱਖ ਕੇ, ਮਾਲਾਂ ਦੇ ਵਿੱਚ, ਇਹ ਇਹ ਦੋ ਡਾਲਰ ਦੀ ਹੈ, ਇਹ ਤਿੰਨ ਡਾਲਰ ਦੀ ਹੈ। ਹੁਣ ਦੋ ਤਿੰਨ ਡਾਲਰ ਦਾ ਦੇਖੋ ਤੁਸੀਂ ਕਿ ਇੱਕ ਸੌ ਵੀਹ ਜਾਂ ਇੱਕ ਸੌ ਅੱਸੀ ਰੁਪਏ, ਡੇਢ ਸੌ ਰੁਪਇਆ ਹੋ ਗਿਆ, ਠੀਕ ਹੈ ਜੀ। ਮੈਂ ਕਹਿੰਦਾ ਕਿ ਜੇ ਕਾਰਪੋਰੇਟ ਖੇਤੀ ਸੈਕਟਰ ਤੇ ਕਾਬਜ ਹੋ ਗਿਆ ਨਾ ਤਾਰਾ ਜੀ, ਜਿਹੜੀਆਂ ਨੀਤੀਆਂ ਇਹ ਤਾਂ ਮੈਂ ਕਹਿੰਦਾ ਜਿਹੜੇ ਲੋਕ ਕਹਿੰਦੇ ਨੇ ਕਿ ਆਮ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ, ਇਹਨਾਂ ਲੋਕਾਂ ਨੂੰ ਮਾੜੀ ਮੋਟੀ ਅਕਲ ਆਉਣੀ ਚਾਹੀਦੀ ਕਿ ਤੁਹਾਡੀ ਖਾਤਰ ਹੀ ਪਰੇਸ਼ਾਨ ਕਰ ਰਹੇ ਹੈ, ਪਰੇਸ਼ਾਨ ਨਹੀਂ ਕਰ ਰਹੇ ਤੁਹਾਨੂੰ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਬਚਾਉਣ ਦੀ ਕੋਸ਼ਿਸ਼ ਹੈ। ਜੇ ਖੇਤੀ ਸੈਕਟਰ ਤੇ ਇਹ ਕਾਬਜ ਹੋਏ ਕਾਰਪੋਰੇਟ, ਜੇ ਜਿਹੜੇ ਆਹ ਸੜਕਾਂ ਤੇ ਬਹਿਣ ਵਾਲੇ ਜੇ ਇਹ ਹਟ ਗਏ ਵੀ ਛੱਡੋ ਦਫਾ ਕਰੋ ਯਾਰ, ਆਪਦੇ ਜੋਗੀ ਚਾਰ ਕਨਾਲਾਂ ਬੀਜ ਕੇ ਖਾ ਲਿਆ ਕਰਾਂਗੇ, ਮਰਨ ਦਿਓ ਲੋਕਾਂ ਨੂੰ ਮਰਦੇ, ਸਾਦਾ ਜੀਵਨ ਜਿਉਣਗੇ, ਅੱਗੇ ਕਿਹੜਾ ਬਜ਼ੁਰਗ ਜਿਉਂਦੇ ਨਹੀਂ ਸੀ। ਜੇ ਕਾਰਪੋਰੇਟ ਖੇਤੀ ਸੇ- ਸੈਕਟਰ ਤੇ ਕਾਬਜ ਹੋਇਆ ਨਾ, ਜਿਹੜੀ ਕਣਕ ਅੱਜ ਪੱਚੀ ਰੁਪਏ ਕਿਲੋ, ਤੀਹ ਰੁਪਏ ਕਿਲੋ ਲੈਣ ਲੱਗਿਆ ਪੀੜ ਹੁੰਦੀ ਹੈ, ਜਿਹੜਾ ਜਿਹੜਾ ਬੰਦਾ ਲੋੜਵੰਦ ਹੈ, ਜਿਹਦੇ ਕੋਲ ਤਾਂ ਪੈਸਾ ਹੀ ਦੋ ਨੰਬਰ ਦਾ, ਉਹ ਤਾਂ ਵਿਰਾਟ ਕੋਹਲੀ ਵਰਗੇ ਜਿਹੜੇ, ਉਹ ਤਾਂ ਉਹ ਤਾਂ ਮਿਹਨਤ ਦੀ ਕਮਾਈ ਹੈ। ਪਰ ਬਹੁਤ ਲੋਕ ਇਹੋ ਜਿਹੇ ਹੈਗੇ ਸਿਆਸਤ ਦੇ ਵਿੱਚ ਵੀ ਹੈਗੇ ਜਿਹੜੇ ਬਾਹਰੋਂ ਪਾਣੀ ਮੰਗਾ ਕੇ ਪੀਂਦੇ ਆ। ਜਿਹੜੇ ਬੰਦੇ ਨੇ ਹੱਕ ਦੀ ਕਰਕੇ ਖਾਣੀ ਨਾ ਤਾਰਾ ਜੀ, ਉਹਨੂੰ ਪੱਚੀ ਤੀਹ ਰੁਪਏ ਵਾਲੀ ਕਣਕ ਜਦੋਂ ਦੋ ਸੌ ਰੁਪਏ ਕਿੱਲੋ ਮਿਲੂਗੀ, ਚੌਲ ਤੀਹ ਰੁਪਏ ਕਿੱਲੋ ਮਿਲ ਜੇ ਤਾਂ ਠੀਕ ਹੈ, ਜਦੋਂ ਤੀਹ ਤੋਂ ਟੱਪੇ ਨਾ ਚੌਲ ਚਾਲੀ ਮਿਲਦਾ, ਇੱਕ ਸੱਤਰ ਹੈ, ਇੱਕ ਸੌ ਹੈ, ਇੱਕ ਡੇਢ ਸੌ, ਅੱਡ ਅੱਡ ਕੁਆਲਿਟੀ। ਉਹ ਤਾਂ ਉਹੀ ਦੋ ਨੰਬਰ ਦੇ ਪੈਸੇ ਵਾਲੇ ਚਾਹੇ ਪੰਜ ਸੌ ਰੁਪਏ ਕਿੱਲੋ ਵਾਲਾ ਖਾ ਲੈਣ, ਪਰ ਆਮ ਬੰਦਾ ਕਿਹੜਾ ਚੌਲ ਲੈ ਕੇ ਆਉਂਦਾ ਬਾਜ਼ਾਰ ਚੋਂ ਤੀਹ ਪੈਂਤੀ ਰੁਪਏ ਕਿੱਲੋ ਵਾਲਾ, ਕਿਹੜਾ ਆਟਾ ਲੈ ਕੇ ਆਉਂਦਾ ਤੀਹ ਰੁਪਏ ਕਿੱਲੋ ਵਾਲਾ। ਇਹੀ ਕਣਕ ਇਹੀ ਆਟਾ ਦੋ ਸੌ ਢਾਈ ਸੌ ਰੁਪਏ ਕਿੱਲੋ ਪੈਕਟ ਬਣ ਬਣ ਕੇ ਮਿਲਿਆ ਕਰਨਾ। ਇਹੀ ਚੌਲ ਜਿਹੜੇ ਆ ਇਹ ਦੋ ਸੌ ਢਾਈ ਸੌ ਤਿੰਨ ਸੌ ਰੁਪਏ ਕਿੱਲੋ ਮਿਲਿਆ ਕਰਨੇ, ਮਾੜੇ ਤੋਂ ਮਾੜੇ ਚੌਲ। ਤੇ ਪਤਾ ਨਹੀਂ ਕੀ ਕੁਛ ਜਦੋਂ ਖੇਤੀ ਸੈਕਟਰ ਤੇ ਕਬਜ਼ਾ ਹੋ ਗਿਆ, ਜੋ ਵੀ ਉਤਪਾਦਨ ਧਰਤੀ ਦੇ ਵਿੱਚੋਂ ਹੋਣਾ ਨਾ, ਹੁਣ ਤੁਸੀਂ ਦੇਖੋ ਇਹ ਕਦੇ ਟਮਾਟਰ, ਕਦੇ ਗੰਢੇ, ਕਦੇ ਕੁਛ, ਇਹ ਚੀਜ਼ਾਂ ਨੂੰ ਜਿਹੜਾ ਸਟੋਰ ਕਰਕੇ ਬਲੌਕ ਕਰ ਲੈਂਦੇ ਆ। ਜਦੋਂ ਫਸਲ ਆਉਂਦੀ ਹੈ, ਫਸਲ ਆਉਂਦਿਆਂ ਸਾਰੇ ਇੱਕ ਵਾਰੀ ਬਲੌਕ ਕਰ ਲੈਂਦੇ ਆ ਉਹਨੂੰ, ਇੱਕ ਵਾਰੀ ਬਲੌਕ ਕਰ ਲਿਆ, ਉਹਨੂੰ ਸਟੋਰ ਕਰ ਲਿਆ। ਸਟੋਰ ਕਰਕੇ ਦੇਖਿਆ ਨਹੀਂ ਆਪਾਂ ਮਾਰਕੀਟ ਦੇ ਵਿੱਚ ਜਿਹੜੇ ਗੰਢੇ ਆਪਾਂ ਪੰਜ ਰੁਪਏ ਕਿੱਲੋ ਖਰੀਦਦੇ, ਉਹੀ ਗੰਢੇ ਆਪਾਂ ਸੌ ਸੌ ਰੁਪਏ ਕਿੱਲੋ ਵਿਕਦੇ ਨਹੀਂ ਵੇਖੇ। ਜਿਹੜੇ ਟਮਾਟਰ ਕਦੇ ਲੋਕਾਂ ਨੇ ਸੜਕਾਂ ਤੇ ਸਿੱਟੇ, ਆਲੂ ਸੜਕਾਂ ਤੇ ਸਿੱਟੇ, ਉਹੀ ਟਮਾਟਰ ਆਪਾਂ ਇੱਕ ਸੌ ਵੀਹ ਵੀਹ ਰੁਪਏ ਕਿੱਲੋ ਵਿਕਦੇ ਨਹੀਂ ਵੇਖੇ। ਇਹ ਇਹ ਇੱਕ ਇਹ ਇੱਕ ਇੱਕ ਸਿਗਨਲ ਹੈ ਕਾਰਪੋਰੇਟ ਦਾ ਕਿ ਜੇ ਕਣਕ ਖੇਤੀ ਸੈਕਟਰ ਸਾਡੇ ਕਬਜ਼ੇ 'ਚ ਆਇਆ ਨਾ, ਤੇ ਕਣਕ ਦੇ ਚੌਲਾਂ ਦਾ ਹਾਲ ਵੀ ਆਹੀ ਕਰਾਂਗੇ। ਜਦੋਂ ਸਟੋਰ ਹੀ ਕਰ ਲਿਆ ਸਾਰਾ, ਫਿਰ ਤਾਂ ਆਪਦੇ ਰੇਟ ਨਾਲ ਦੇਣਗੇ ਉਹ। ਠੀਕ ਹੈ ਜੀ। ਇਸ ਕਰਕੇ ਮੈਂ ਕਹਿੰਦਾ ਕਿ ਦੀਵਾਲੀਆਂ ਦਵੂਲੀਆਂ ਜਿਹੜੀਆਂ ਹੈਗੀਆਂ ਨਾ, ਦੀਵਾਲੀਆਂ, ਲੋਹੜੀਆਂ, ਵਿਸਾਖੀਆਂ, ਮਾਘੀਆਂ, ਜੋ ਵੀ ਜਿਹੜੇ ਸਾਡੇ ਦਿਨ ਤਿਉਹਾਰ, ਕਿਉਂਕਿ ਸਾਡਾ ਤਾਂ ਕਲਚਰ ਹੀ ਤਿਉਹਾਰਾਂ ਦਾ ਸਾਡੇ ਦੇਸ਼ ਦਾ ਤਾਂ। ਜੇ ਚਿਹਰੇ ਤੇ ਉਹ ਰੌਣਕਾਂ ਰੱਖਣੀਆਂ ਨਾ, ਤਾਂ ਕਿਸਾਨ ਦਾ ਸਾਥ ਦੇਣਾ ਪਊਗਾ ਹਰ ਇੱਕ ਵਰਗ ਨੂੰ। ਤੇ ਨਹੀਂ ਤਾਂ ਇਹ ਦੇਖੋ ਕਿ ਜਿਹੜੇ ਦਿਨ ਇਹ ਧਰਨੇ ਲਾਉਣ ਵਾਲੇ ਘਰੋਂ ਘਰੀ ਬੈਠ ਗਏ ਨਾ, ਇਹ ਤਾਂ ਗੁਜ਼ਾਰਾ ਕਰ ਲੈਣਗੇ ਕਿਉਂਕਿ ਆਪਣੇ ਜੋਗਾ ਤਾਂ ਕਰ ਹੀ ਲੈਣਗੇ। ਠੀਕ ਹੈ। ਜੇ ਕਾਰਪੋਰੇਟ ਦਾ ਮੰਨ ਕੇ ਚਲੋ ਢਾਈ ਸੌ ਰੁਪਏ ਕਿੱਲੋ ਕਣਕ ਵਿਕੂ ਨਾ, ਤਾਂ ਇਹ ਵੀ ਥੋੜ੍ਹੀ ਬਹੁਤੀ ਰੱਖ ਕੇ ਕੋਈ ਗੱਲ ਨਹੀਂ। ਵੈਸੇ ਤਾਂ ਇੱਕ ਮੈਨੂੰ ਪਤਾ ਕਾਨੂੰਨ ਬਣਨਗੇ ਬਹੁਤ ਤਕੜੇ ਕਿ ਜੇ ਕੋਈ ਆਪਣੀ ਲੋੜ ਤੋਂ ਵੱਧ ਘਰੇ ਅਨਾਜ ਜਮ੍ਹਾਂ ਕਰੂਗਾ ਨਾ, ਤੇ ਉਹਦੇ ਉੱਤੇ ਵੀ ਜਿਹੜਾ ਉਹ ਜਿਹੜਾ ਉਹ ਬਲੈਕ ਮਾਰਕੀਟ ਦੇ ਜਿਹੜੇ ਐਕਟ ਵਗੈਰਾ ਬਣਾਉਣਗੇ ਫਿਰ ਇਹ, ਜੇ ਇਹ ਚੀਜ਼ਾਂ ਹੋਈਆਂ ਤਾਂ। ਪਰ ਉਹਦੇ ਵਿੱਚ ਇਹ ਚੀਜ਼ਾਂ ਜ਼ਰੂਰ ਨਿਕਲ ਕੇ ਆਉਣਗੀਆਂ ਕਿ ਜਿਹੜੇ ਬੰਦੇ ਅੱਜ ਕਹਿੰਦੇ ਆ ਨਾ ਕਿ ਆਮ ਲੋਕਾਂ ਦੇ ਰਾਹ ਕਿਉਂ ਰੋਕਦੇ ਆ, ਮੈਂ ਉਹਨਾਂ ਨੂੰ ਇਹ ਦੱਸ ਦਿਆਂ ਕਿ ਇਹ ਆਮ ਲੋਕਾਂ ਦੀਆਂ ਨਸਲਾਂ ਬਚਾਉਣ ਵਾਸਤੇ ਰਾਹ ਰੋਕਦੇ ਆ। ਜਿੱਦਣ ਇਹ ਰਾਹ ਰੋਕਣ ਵਾਲੇ ਘਰੋਂ ਘਰੀ ਬੈਠ ਗਏ ਨਾ, ਉਦਣ ਉਸ ਤੋਂ ਬਾਅਦ ਵਾਰੀ ਆਉਣੀ ਹੈ ਇਹਨਾਂ ਹੀ ਦੁਕਾਨਦਾਰਾਂ ਦੀ, ਇਹਨਾਂ ਹੀ ਮਜ਼ਦੂਰਾਂ ਦੀ, ਕਿਉਂਕਿ ਕਾਰਪੋਰੇਟ ਨੇ ਹਰ ਇੱਕ ਨੂੰ ਜਿਹੜਾ ਟਿਫਨ ਲੈ ਕੇ ਆਪਦੇ ਆਪਦਾ ਬੰਧੂਆ ਮਜ਼ਦੂਰ ਬਣਾ ਕੇ ਆਪਦੇ ਆਪਦੇ ਕੰਮਾਂ ਤੇ ਲੈ ਕੇ ਜਾਇਆ ਕਰਨਾ। ਬਾਹਰਲੇ ਮੁਲਕਾਂ 'ਚ ਕੀ ਚੱਲਦਾ? ਇਹੀ ਚੱਲਦਾ, ਚਾਹੇ ਬੰਦਾ ਉੱਥੋਂ ਦਾ ਸਿਟੀਜ਼ਨ ਹੈ, ਚਾਹੇ ਬੰਦਾ ਉੱਥੋਂ ਦਾ ਪੀ ਆਰ ਹੈ, ਚਾਹੇ ਬੰਦਾ ਬਾਹਰੋਂ ਗਿਆ, ਚਾਹੇ ਉੱਥੇ ਜੰਮਿਆ, ਹਰ ਇੱਕ ਬੰਦੇ ਨੂੰ ਕੰਮ ਕਰਨਾ ਪੈਂਦਾ ਨਾ, ਜਾਣਾ ਪੈਂਦਾ ਨਾ ਕਿਸੇ ਨਾ ਕਿਸੇ ਦੇ। ਆਪ ਵੱਡੇ ਮਾਲ ਬਣੇ ਆ, ਛੋਟੀਆਂ ਦੁਕਾਨਦਾਰੀਆਂ ਹੈ ਨਹੀਂ ਗੀਆਂ। ਮੈਂ ਬਹੁਤ ਮੇਰੇ ਮਿੱਤਰਾਂ ਨੂੰ ਦੱਸਦਾ ਹੁੰਦਾ ਇਹ ਗੱਲ ਕਿ ਮਿੱਤਰੋ, ਜਿੱਦਣ ਆਹ ਸੜਕਾਂ ਰੋਕਣ ਵਾਲੇ ਘਰੋਂ ਘਰੀ ਬੈਠ ਗਏ ਨਾ, ਉਦੋਂ ਬਾਅਦ ਵਾਰੀ ਤੁਹਾਡੀ ਆਉਣੀ ਹੈ। ਜਿਵੇਂ ਭਾਰਤਮਾਲਾ ਪ੍ਰੋਜੈਕਟ ਕੱਢਿਆ ਜਾ ਰਿਹਾ ਨਾ, ਨਕਸ਼ੇ ਸਿੱਧੇ ਜਹਾਜ਼ ਤੇ ਬਣਦੇ ਆ, ਥੱਲੇ ਆ ਕੇ ਮਿਣਤੀਆਂ ਨਹੀਂ ਵੱਜਦੀਆਂ।
ਜੀ। ਜੀ।
ਮੈਂ ਕਿਹਾ ਉਦੋਂ ਨਕਸ਼ੇ ਬਣ ਜਾਣੇ ਇੱਦਾਂ ਇੱਦਾਂ ਕਰਕੇ ਵੀ ਫਲਾਣੇ ਥਾਂ ਤੇ ਏਡੀ ਕੁ ਜੈਤੋ ਮੰਡੀ, ਇੱਥੇ ਕੀ ਬਣੂਗਾ ਉੱਥੇ।
ਹੂੰ। ਹੂੰ।
ਮੈਂ ਕਿਹਾ ਮੁੜ ਕੇ ਤੁਹਾਡੀਆਂ ਦੁਕਾਨਦਾਰੀਆਂ ਬੰਦ। ਜਦੋਂ ਜਦੋਂ ਲੜਨ ਵਾਲੀ ਕੌਮ ਹੀ ਖਤਮ ਕਰ ਲਈ, ਜਿਹੜੇ ਲੜਦੇ ਆ ਝੰਡੇ 'ਚ ਡੰਡਾ ਪਾ ਕੇ, ਜਦੋਂ ਉਹੀ ਘਰੋਂ ਘਰੀ ਬੈਠ ਗਏ ਤਾਂ ਤੁਸੀਂ ਤਾਂ ਦੁਕਾਨਾਂ 'ਚ ਬੈਠ ਕੇ ਚੰਮਦੀਆਂ ਚਲਾਉਣ ਵਾਲੇ ਹੋ, ਤੁਸੀਂ ਤਾਂ ਗੱਲਾਂ ਕਰਨ ਵਾਲੇ ਹੋ।
ਹੂੰ। ਹੂੰ। ਜੀ।
ਤੁਸੀਂ ਤਾਂ ਨੌਕਰੀ ਪੇਸ਼ਾ ਨੂੰ ਲੱਗਦਾ ਪਤਾ ਨਹੀਂ ਮੈਂ ਹੀ ਸਭ ਕੁਝ ਕਰੀ ਜਾਂਦਾ, ਦੁਕਾਨਦਾਰ ਨੂੰ ਲੱਗਦਾ ਪਤਾ ਨਹੀਂ ਮੈਂ ਮੈਂ ਕਿਉਂ ਨਹੀਂ ਧਰਨਾ ਲਾਉਂਦਾ।
ਜੀ।
ਨੌਕਰੀ ਨੌਕਰੀ ਪੇਸ਼ਾ ਲੋਕਾਂ ਨੇ ਤਾਂ ਲਾਏ ਐ, ਪਰ ਜਿਹੜੇ ਵਰਗ ਇਹ ਕਹਿੰਦੇ ਆ ਨਾ ਸੁੱਘੜ ਸੋਚ, ਜਿਹੜੇ ਤੰਗ ਸੋਚ ਦੇ ਮਾਲਕ ਇਹ ਗੱਲ ਕਹਿੰਦੇ ਆ ਕਿ ਆਮ ਲੋਕਾਂ ਦੇ ਰਾਹ ਕਿਉਂ ਰੋਕਦੇ, ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਆਮ ਲੋਕਾਂ ਦੇ ਰਾਹ ਨਹੀਂ ਰੋਕਦੇ ਤਾਰਾ ਜੀ, ਆਮ ਲੋਕਾਂ ਦੇ ਆਉਣ ਵਾਲੀਆਂ ਨਸਲਾਂ ਦੇ ਰਾਹ ਖੋਲ੍ਹਣੇ ਚਾਹੁੰਦੇ ਆ ਭਵਿੱਖ ਦੇ, ਤਾਂ ਕਿ ਜਿਹੜਾ ਕੁਛ ਇਹੋ ਜਿਹੇ ਕਾਨੂੰਨ ਹੈ ਜਿਨ੍ਹਾਂ ਨੂੰ ਰੱਦ ਕਰਾਉਣ ਦੀ ਬਹੁਤ ਸਖਤ ਲੋੜ ਹੈ ਜਾਂ ਜਿਹੜੇ ਬਣਨ ਜਾ ਰਹੇ ਉਹਨੂੰ ਰੋਕਣ ਦੀ ਲੋੜ ਹੈ।
ਹੂੰ।
ਇਸ ਕਰਕੇ ਆਮ ਲੋਕਾਂ ਨੂੰ ਜਿਹੜਾ ਸਾਥ ਦੇਣਾ ਪਊਗਾ, ਤਾਂ ਕਰਕੇ ਕਿਤੇ ਦੀਵਾਲੀ ਦੀਆਂ ਲੋਹੜੀਆਂ ਦੀਆਂ ਰੌਣਕਾਂ ਜਿਹੜੀਆਂ ਉਹ ਚਿਹਰਿਆਂ ਤੇ ਰਹਿਣਗੀਆਂ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਦੀਵਾਲੀ ਨਹੀਂ, ਲੋਕਾਂ ਦੇ ਦਿਵਾਲੇ ਹੋਇਆ ਕਰਨਗੇ।